ਤੁਸੀਂ ਵੇਖ ਰਹੇ ਹੋ Khabarwaale TV ਤੇ ਗੱਲ ਕਰਾਂਗੇ ਲੇਖਾ ਜੋਖਾ ਦੇ ਵਿੱਚ ਅੱਜ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ ਤੇ ਪੂਰੀ ਗੱਲਬਾਤ ਬਰੀਕੀ ਨਾਲ ਕਰਾਂਗੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜਟਪੁਰੀ ਸਾਹਿਬ। ਜਟਪੁਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਮੇਰਾ ਜੀ।
ਜਟਪੁਰੀ ਸਾਹਿਬ, ਅੱਜ ਜਿੱਦਾਂ ਕਿ ਤੁਹਾਨੂੰ ਵੀ ਪਤਾ ਹੀ ਹੈ, ਤਿੰਨ ਮੁੱਖ ਵੱਡੀਆਂ ਖਬਰਾਂ ਨੇ, ਉਹਨਾਂ ਤਿੰਨਾਂ ਖਬਰਾਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਾਹਿਬ, ਕਿਉਂਕਿ ਉਹਨਾਂ ਨੇ ਇੱਕ ਵੱਡਾ ਅਹੁਦਾ ਛੱਡਤਾ ਬੇਅਦਬੀ ਦੇ ਮਸਲੇ ਨੂੰ ਲੈ ਕੇ ਤੇ ਅੱਜ ਉਹਨਾਂ ਨੂੰ ਪਾਰਟੀ ਤੋਂ ਵੀ ਪੰਜ ਸਾਲ ਲਈ ਸਸਪੈਂਡ ਕਰ ਦਿੱਤਾ। ਕਿਵੇਂ ਦੇਖਦੇ ਹੋ, ਕੀ ਸਿਆਸੀ ਹਲਚਲ ਨਜ਼ਰ ਆਉਂਦੀ ਆ?
ਸੁਨੀਲ ਜੀ, ਭਾਵੇਂ ਕਿ ਆਪਾਂ ਇਹ ਲੇਖਾ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਇਹਨਾਂ ਦਾ ਲੇਖਾ ਜੋਖਾ ਹੀ ਕਰਨਾ, ਜਿਹੜੇ ਰਾਜਨੀਤਿਕ ਵੈਸੇ ਘਟਨਾਕ੍ਰਮ ਵਾਪਰਦੇ ਨੇ ਆਪਾਂ ਰੋਜ਼ਾਨਾ ਕਰਦੇ ਹਾਂ, ਪਰ ਇਹਦੇ ਵਿੱਚ ਅੱਜ ਵੱਡਾ ਘਟਨਾਕ੍ਰਮ ਹੋਇਆ ਸਵੇਰੇ ਸਵੇਰੇ, ਜਦੋਂ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਆ ਪੋਲੀਟੀਕਲ ਅਫੇਅਰ ਜਿਹੜੀ ਕਮੇਟੀ ਆ ਪੀਐਸਸੀ, ਉਹਨਾਂ ਵੱਲੋਂ ਫੈਸਲਾ ਲਿਆ ਗਿਆ।
ਹੂੰ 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 ਹੂੰ
ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ MLA ਆ Amritsar ਤੋਂ, ਉਹਨਾਂ ਨੂੰ ਬਾਹਰਲਾ ਰਸਤਾ ਦਿਖਾ ਦਿੱਤਾ ਗਿਆ।
ਹੂੰ
ਉਹਨਾਂ ਨੂੰ ਜਿਹੜਾ ਹੈਗਾ ਪੰਜ ਸਾਲ ਲਈ ਪਾਰਟੀ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ। ਸੁਨੀਲ ਜੀ, ਜੇਕਰ ਦੇਖਿਆ ਜਾਵੇ ਕੁੰਵਰ ਵਿਜੇ ਪ੍ਰਤਾਪ ਇੱਕ ਦਬੰਗ ਕਿਸਮ ਦੇ ਅਧਿਕਾਰੀ ਸੀਗੇ ਜਦੋਂ ਉਹ ਆਈਪੀਐਸ ਨੌਕਰੀ ਦੇ ਵਿੱਚ ਸੀਗੇ, ਜਦੋਂ ਉਹ ਕਿਉਂਕਿ ਉਹ ਡੀਆਈਜੀ ਉਹਨਾਂ ਨੂੰ ਜਿਹੜਾ ਦਿੱਤਾ ਗਿਆ ਸੀਗਾ ਸੈੱਟ ਦਾ ਵੀ ਉਹ ਮੁਖੀ ਲਗਾਇਆ ਗਿਆ ਸੀ।
ਹੂੰ ਹੂੰ ਮੁਖੀ ਲਗਾਏ ਗਏ ਸੀ,
ਉਹਨਾਂ ਨੇ ਜਾਂਚ ਕੀਤੀ ਬਰਗਾੜੀ ਘਟਨਾਵਾਂ ਬਾਰੇ, ਕਿਉਂਕਿ ਬਰਗਾੜੀ ਘਟਨਾਵਾਂ ਬਾਰੇ ਜਾਂਚ ਦੇ ਵਿੱਚ ਕਰਕੇ ਹੀ ਉਹ ਚਰਚਾ ਦੇ ਵਿੱਚ ਆਏ ਨੇ, ਕਿਉਂਕਿ ਉਹਨਾਂ ਨੇ ਜਿਹੜਾ ਹੈਗਾ ਸਰਕਾਰ ਦੇ ਭਾਵੇਂ ਚਾਹੇ ਕੈਪਟਨ Amrinder ਸਿੰਘ ਦੀ ਸਰਕਾਰ ਸੀ ਉਸ ਸਮੇਂ ਲਾਇਆ ਗਿਆ, ਫਿਰ ਉਹਨਾਂ ਨੇ ਵਿਰੋਧ ਕੀਤਾ ਵੀ ਉਹਨਾਂ ਨੇ ਜਿਹੜੀਆਂ ਰਿਪੋਰਟਾਂ ਦਿੱਤੀਆਂ ਨੇ ਤੇ ਉਹਨਾਂ ਨੂੰ ਰਿਪੋਰਟਾਂ ਦੇ ਵਿੱਚ ਜਿਹੜਾ ਅਦਾਲਤ ਵਿੱਚ ਸਬਮਿਟ ਕੀਤੀਆਂ ਨੇ, ਤੇ ਪਰ ਉਹ ਉਹਨਾਂ ਦੀ ਜਿਹੜੀ ਹੈਗੀ ਆ ਦੂਜੇ ਪਾਸਿਓਂ ਵਿਰੋਧ ਕੀਤਾ ਗਿਆ, ਅਕਾਲੀ ਦਲ ਵੱਲੋਂ ਵੀ ਵਿਰੋਧ ਕੀਤਾ ਗਿਆ, ਜਦ ਕਿ ਫਿਰ ਹਾਈ ਕੋਰਟ ਨੂੰ ਦੁਬਾਰਾ ਬਣਾਉਣੀ ਪਈ।
ਹੂੰ ਹੂੰ
ਉਹ ਕਹਿੰਦਾ ਸੀ ਨਹੀਂ, ਮੇਰੀ ਜਿਹੜੀ ਹੈਗੀ ਆ ਸਰਕਾਰ ਨੇ ਉਹਨਾਂ ਦੀ ਮੰਨੀ ਨਹੀਂ ਗਈ। ਕਹਿੰਦਾ ਸੀ ਮੇਰੀ ਜਿਹੜੀ ਇਨਕੁਆਇਰੀ ਕੀਤੀ ਆ, ਜਾਂਚ ਕੀਤੀ ਆ, ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਘਟਨਾਵਾਂ ਤੋਂ ਬਾਅਦ ਬਹਿਬਲ ਕਲਾਂ ਗੋਲੀ ਕਾਂਡ ਵਾਪਰਿਆ ਔਰ ਪੋਸਟਰ ਲਾਏ ਗਏ, ਚੈਲੰਜ ਪੋਸਟਰ ਜਿਹੜੇ ਡੇਰਾ ਸੱਚਾ ਸੌਦਾ ਮੁਖੀ ਦੇ ਜਿਹੜੇ ਪੈਰੋਕਾਰ ਆ ਉਹਨਾਂ ਦੇ ਸੇਵਾਦਾਰਾਂ ਵੱਲੋਂ, ਯਾਨੀ ਕਿ ਕਾਫੀ ਜੰਦੀ ਇਤਿਹਾਸ ਗਵਾਹ ਵਾ ਜਿਹੜੀ ਘਟਨਾਕ੍ਰਮ ਜਿਹੜਾ ਹੈਗਾ ਬਹੁਤ ਵੱਡਾ ਸੀਗਾ ਜਿਹੜਾ ਸਿੱਖ ਕੌਮ ਤੇ ਵਾਪਰਿਆ ਸੀ। ਉਹਦੇ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਭਾਵੇਂ ਉਹ ਬਾਹਰਲੀ ਸਟੇਟ ਦੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੂੰ ਪੰਜਾਬ ਦੇ ਵਿੱਚ ਸਪੇਸ ਮਿਲੀ, ਉਹਨਾਂ ਨੂੰ ਸਪੇਸ ਮਿਲੀ। ਉਸ ਤੋਂ ਬਾਅਦ ਦੇ ਵਿੱਚ ਸੁਨੀਲ ਜੀ ਉਹਨਾਂ ਨੇ ਜਿਹੜਾ ਹੈਗਾ ਤਿਆਰੀ ਵੀ ਕੀਤੀ, ਵੀ ਆਰ ਐਸ ਲੈ ਕੇ ਉਹਨਾਂ ਨੇ ਆ ਭਾਵੇਂ ਕਿ ਪਹਿਲਾਂ ਉਹਨਾਂ ਦੀਆਂ ਚਰਚਾਵਾਂ ਸੀ ਵੀ ਕਿੱਧਰ ਜਾਣਗੇ, ਭਾਜਪਾ ਜਾਣਗੇ, ਕਿਉਂਕਿ ਉਹਨਾਂ ਦਾ ਇੱਦਾਂ ਸੀਗਾ ਵੀ ਉਹਨਾਂ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਜਿਹਦੀ ਸੰਘ ਆ ਜਿਹੜਾ ਸੰਘ ਦੇ ਜਿਹੜੇ ਮੇਨ ਮੈਂਬਰ ਨੇ ਬੀਬੀ ਲక్ష్ਮੀਕਾਂਤ ਚਾਵਲਾ ਜੀ ਜਿਹੜੇ ਨੇ, ਉਹਨਾਂ ਤੋਂ ਵੀ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਭੈਣ ਕਹਿੰਦੇ ਨੇ ਤੇ ਉਹਨਾਂ ਤੋਂ ਰੱਖੜੀ ਬਣਾਉਂਦੇ ਨੇ। ਪਹਿਲਾਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ ਵੀ ਸ਼ਾਇਦ ਕੁੰਵਰ ਵਿਜੇ ਪ੍ਰਤਾਪ ਭਾਰਤੀ ਜਨਤਾ ਪਾਰਟੀ ਜਾਣਗੇ। ਪਰ ਜਦੋਂ ਅਰਵਿੰਦ ਕੇਜਰੀਵਾਲ ਇਲੈਕਸ਼ਨਾਂ ਤੋਂ ਪਹਿਲਾਂ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਐਂਟਰੀ ਹੋਈ ਉਹਨਾਂ ਦੀ, ਤਾਂ ਸਟੇਜ ਤੇ ਮੂਹਰੇ ਕੁੰਵਰ ਵਿਜੇ ਪ੍ਰਤਾਪ ਸੀ, ਭਾਰਤੀ ਜਨਤਾ ਪਾਰਟੀ ਸ਼ਾਮਲ ਨਹੀਂ ਹੋਏ ਉਹ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਪਰ ਉਹ MLA ਬਣ ਗਏ।
ਹੂੰ
MLA ਬਣਨ ਤੋਂ ਬਾਅਦ ਦੇ ਵਿੱਚ ਜਿਹੜੀ ਚਰਚਾ ਸੀ, ਉਹਨੂੰ ਵੀ ਆਸ ਸੀ ਵੀ ਮੈਨੂੰ ਸ਼ਾਇਦ ਜਦੋਂ ਸਰਕਾਰ ਬਣੀ ਆ ਵੀ ਮੈਨੂੰ ਹੋਮ ਮਿਨਿਸਟਰ ਲਾਇਆ ਜਾਏਗਾ, ਵੀ ਮੈਂ ਜਿਹੜਾ ਹੈਗਾ ਪੂਰਾ ਸੁਧਾਰ ਕਰ ਦਿਆਂਗਾ, ਤੇ ਪਰ ਨਹੀਂ ਹੋਇਆ। ਹੋਮ ਮਿਨਿਸਟਰ ਦਾ ਕੀ ਉਹਨਾਂ ਨੂੰ ਜਿਹੜਾ ਹੈਗਾ ਛੋਟੇ ਤੋਂ ਛੋਟਾ ਹੁੰਦਾ ਮਹਿਕਮਾ ਵੀ ਨਹੀਂ ਕੋਈ ਦਿੱਤਾ ਗਿਆ ਵੀ ਭਾਵੇਂ ਕਿ ਕੋਈ ਜਿਹੜਾ ਹੈਗਾ ਭਾਵੇਂ ਜਿਹੜੇ ਕੁਲਦੀਪ ਧਾਲੀਵਾਲ ਨੂੰ ਭਾਵੇਂ ਜੇਕਰ ਕਿਹਾ ਜਾਵੇ ਵੀ ਆਪਾਂ ਉਹਨਾਂ ਨੂੰ ਦਿੱਤੇ ਗਏ ਨੇ ਐਨ ਆਰ ਆਈ ਵਗੈਰਾ ਮਹਿਕਮਾ ਜਿਹੜਾ ਹੈਗਾ ਉਹ ਵੀ ਨਹੀਂ ਕੋਈ ਦਿੱਤਾ ਗਿਆ।
ਮਹਿਕਮਾ ਵੀ ਨਹੀਂ ਦਿੱਤਾ,
ਪਰ ਉਹ ਬੜੇ ਨਾਰਾਜ਼ ਚੱਲ ਰਹੇ ਸੀ, ਉਹ ਆਪਣੀ ਭੜਾਸ ਜਿਹੜੀ ਹੈਗੀ ਆ ਸਰਕਾਰ ਦੇ ਐਂਟੀ ਕੱਢ ਰਹੇ ਸੀ। ਉਹਨਾਂ ਨੇ ਬੇਅਦਬੀ ਘਟਨਾਵਾਂ ਨੂੰ ਨਹੀਂ ਛੱਡਿਆ, ਉਹਨਾਂ ਨੇ ਕਿਹਾ ਵੀ ਆਹ ਨਹੀਂ ਕੀਤਾ ਸਰਕਾਰ ਨੇ, ਆਪਣੀ ਸਰਕਾਰ ਤੇ ਵੀ ਭਾਵੇਂ ਕਿ
ਸਵਾਲ ਚੁੱਕਦੇ ਰਹੇ,
ਸਵਾਲ ਚੁੱਕਦੇ ਰਹੇ। ਜਾਣੀ ਕਿ ਸਰਕਾਰ ਦੇ ਵਿੱਚ ਰਹਿ ਕੇ ਕੁੰਵਰ ਵਿਜੇ ਪ੍ਰਤਾਪ ਨੇ ਬਾਗੀ ਦਾ ਰੂਪ ਜਿਹੜਾ ਹੈਗਾ ਧਾਰਨ ਕੀਤਾ।
ਹੂੰ
ਪਰ ਫਿਰ ਵੀ ਪਾਰਟੀ ਨੇ ਬੜਾ ਸਵਾਲ ਪਾਰਟੀ ਦੇ ਖੜਾ ਹੁੰਦਾ ਸੀ, ਕਿਉਂਕਿ ਬਹੁਤ ਸਾਰੀ ਥਾਈਂ ਤੇ ਪਾਰਟੀ ਦੇ ਆਗੂਆਂ ਨੂੰ, ਮੰਤਰੀਆਂ ਨੂੰ, ਬੀਤੇ ਕੱਲ ਵੀ ਜਿਹੜਾ ਹੈਗਾ ਅਮਨ ਅਰੋੜਾ ਜਿਹੜੇ ਪੰਜਾਬ ਦੇ ਪ੍ਰਧਾਨ, ਉਹਨਾਂ ਨੂੰ ਸਵਾਲ ਉੱਠਿਆ ਵੀ ਕੁੰਵਰ ਵਿਜੇ ਪ੍ਰਤਾਪ ਤਾਂ ਜਿਹੜੇ ਹੈਗੇ ਆ ਉਹ ਵਿਰੁੱਧ ਬੋਲ ਰਹੇ ਆ, ਉਹ ਤਾਂ ਬਿਕਰਮਜੀਤ ਮਜੀਠੀਆ ਦੇ ਵੀ ਖਿਲਾਫ ਬੋਲ ਗਏ, ਹੱਕ 'ਚ ਬੋਲ ਗਏ, ਸਰਕਾਰ ਦੇ ਐਂਟੀ ਬੋਲ ਗਏ ਵੀ ਗਲਤ ਕਾਰਵਾਈ ਕੀਤੀ ਆ ਵੀ ਵਿਜੀਲੈਂਸ ਨੇ। ਭਾਵੇਂ ਕਿ ਦੂਜੀਆਂ ਪਾਰਟੀਆਂ ਨੇ ਤਾਂ ਵਿਰੋਧੀ ਧਿਰਾਂ ਨੇ ਤਾਂ ਇਕੱਠਿਆਂ ਹੋਣਾ ਹੀ ਆ, ਉਹਨਾਂ ਨੇ ਤਾਂ ਆਵਾਜ਼ ਉਠਾਉਣੀ ਉਠਾਉਣੀ ਆ, ਪਰ ਆਪ ਦੀ ਪਾਰਟੀ ਦਾ MLA ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਬੋਲੇ ਤਾਂ ਬਰਦਾਸ਼ਤ ਨਹੀਂ ਹੋਇਆ।
ਹਾਂ, ਪਰ MLA ਪਾਰਟੀ ਦਾ,
ਤਾਂ ਇਸ ਕਰਕੇ ਜਿਹੜਾ ਹੈਗਾ ਪੀਐਸਸੀ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ, ਕਿਉਂਕਿ ਉਹਨਾਂ ਦਾ ਕਹਿਣਾ ਵੀ ਜਿਹੜੀ ਇਹ ਸਭ ਤੋਂ ਵੱਡੀ ਮੁਹਿੰਮ ਆ ਨਸ਼ਿਆਂ ਵਿਰੁੱਧ ਜੰਗ, ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਇਸ ਦੇ ਵਿੱਚ ਰੁਕਾਵਟ ਬਣੇਗਾ ਆਪਦੀ ਪਾਰਟੀ ਦਾ, ਬਾਕੀਆਂ ਨੂੰ ਤਾਂ ਉਹ ਕਰ ਰਹੇ ਆ।
ਹੂੰ ਹੂੰ ਸੀਐਮ ਮਾਨ ਸਾਹਿਬ ਨੇ ਤਾਂ ਕਿਹਾ ਕਿਸੇ ਨੂੰ ਨਹੀਂ ਬਖਸ਼ਣਗੇ,
ਉਹ ਤਾਂ ਕਹਿੰਦੇ ਸਿਪਾਹੀਆਂ ਤੋਂ ਲੈ ਕੇ ਜਰਨੈਲ ਤੱਕ ਸਾਰੇ ਜਾਣਗੇ, ਸਾਰਿਆਂ ਨੂੰ ਫੜਾਂਗੇ। ਪਰ ਜਦੋਂ ਆਪਦੀ ਪਾਰਟੀ ਦਾ ਉਹਨਾਂ ਦੀ ਹਮਾਇਤ ਦੇ ਵਿੱਚ ਉਤਰੇ, ਉਸ ਮੁਹਿੰਮ ਦੇ ਵਿੱਚ ਡਿੱਕਾ ਬਣੇ, ਤਾਂ ਜ਼ਰੂਰ ਕਿਉਂ ਬਣਦਾ ਵਾ ਕਾਰਵਾਈ, ਕਿਉਂਕਿ ਇਹ ਤਾਂ ਬਹੁਤ ਜ਼ਿੰਦਗੀ ਲੇਟ ਕੀਤਾ, ਕਿਉਂਕਿ ਚੁਰਾਨਵੇਂ ਦਾ MLA ਹੋ ਗਏ ਨੇ ਇਹਨਾਂ ਕੋਲੇ, ਆਪਣੇ ਕੋਲੇ ਆਮ ਆਮ ਆਦਮੀ ਪਾਰਟੀ ਕੋਲੇ, ਤਾਂ ਇਹ ਜਿਹੜੀ ਕਾਰਵਾਈ ਜਿਹੜੀ ਕਿ ਪਹਿਲਾਂ ਕਰ ਦੇਣੀ ਚਾਹੀਦੀ ਸੀ। ਪਰ ਦੂਜੇ ਪਾਸੇ ਜਿਹੜਾ ਹੈਗਾ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਉਥਲ ਪੁਥਲ ਸ਼ੁਰੂ ਹੋ ਗਈ ਆ, ਵੀ ਉਹ ਦੂਜੀਆਂ ਪਾਰਟੀਆਂ ਵੀ ਹੁਣ ਚਾਹੁੰਦੀਆਂ ਵੀ ਸਾਡੇ ਵੱਲ ਕੁੰਵਰ ਵਿਜੇ ਪ੍ਰਤਾਪ ਆਵੇ, ਕਿਉਂਕਿ ਇਸੇ ਤਰ੍ਹਾਂ ਹੀ ਅਕਾਲੀ ਦਲ ਵੀ ਉਹਨਾਂ ਦਾ ਵੀ ਬਿਆਨ ਆਇਆ ਵੀ ਪਾਰਟੀਆਂ ਉਹਦੇ
ਹੂੰ ਸਾਰੀਆਂ ਪਾਰਟੀਆਂ ਸਮਰਥਨ, ਬੀਜੇਪੀ ਵਾਲੇ ਕਾਫੀ ਕਾਹਲੇ ਪਏ ਨੇ,
ਹੱਕ ਦੇ ਵਿੱਚ ਉਹਦੇ ਬਿਆਨ ਦੇ ਰਹੇ ਨੇ ਵੀ ਜਿਹੜਾ ਗਲਤ ਕੀਤਾ ਵੀ ਉਹਨੇ ਜਿਹੜਾ ਹੈਗਾ ਸਹੀ ਨੂੰ ਸਹੀ ਕਿਹਾ ਸੀ। ਤਾਂ ਇਹ ਜਿਹੜਾ ਹੈਗਾ ਅੱਜ ਘਟਨਾਕ੍ਰਮ ਰਿਹਾ ਪੂਰੇ ਜਿਹੜਾ ਹੈਗਾ ਅੱਜ ਮੀਡੀਆ ਦੇ ਵਿੱਚ ਪੂਰੀ ਚਰਚਾ ਦਾ ਵਿਸ਼ਾ ਬਣਿਆ।
ਅੱਛਾ, ਇਸੇ ਵਿਸ਼ੇ ਨਾਲ ਜੁੜਿਆ, ਇਸੇ ਕੜੀ ਨਾਲ ਕੜੀ ਜੁੜਦੀ ਆ, ਤਾਂ ਲੇਖਾ ਜੋਖਾ ਦੇ ਵਿੱਚ ਇਹੀ ਕੜੀ ਅੱਗੇ ਜੋੜਦੇ ਆ। ਇਸੀ ਯੁੱਧ ਨਸ਼ੇ ਦੇ ਵਿਰੁੱਧ ਮਸਲੇ ਦੇ ਵਿੱਚ ਬਿਕਰਮ ਮਜੀਠੀਆ ਤੇ ਲਗਾਤਾਰ ਅੰਦਰ ਵਿਜੀਲੈਂਸ ਦੀ ਟੀਮ ਪੁੱਛਗਿੱਛ ਕਰ ਰਹੀ ਆ, ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ, ਰਿਮਾਂਡ ਤੇ ਚੱਲ ਰਹੇ ਨੇ। ਪਰ ਦੂਜੇ ਪਾਸੇ ਹੁਣ ਇੱਕ ਹੋਰ ਕਿਸੇ ਵੇਲੇ ਜੱਫੀਆਂ ਪਾਉਂਦੇ ਸੀ ਅਕਾਲੀ ਦਲ ਦੇ ਵਿੱਚ, ਇਕੱਠੇ ਰਹਿੰਦੇ ਸੀ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਵੀ ਬੜੇ ਨੇੜਲੇ ਉਹ ਵਜ਼ੀਰ ਮੰਨੇ ਜਾਂਦੇ ਸੀ ਉਸ ਵੇਲੇ, ਤੇ ਹੁਣ ਉਹ ਵੀ ਗਵਾਹ ਦੇ ਤੌਰ ਤੇ ਵਿਜੀਲੈਂਸ ਦੇ ਦਫ਼ਤਰ ਪਹੁੰਚ ਕੇ, ਕਿਵੇਂ ਵੇਖਦੇ ਹੋ?
ਹਾਂ, ਬੋਨੀ ਅਜਨਾਲਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਬੋਨੀ ਅਜਨਾਲਾ ਜਿਹੜੇ ਕਿ ਸੀਨੀਅਰ ਜਿਹੜੇ ਅਕਾਲੀ ਆਗੂ ਸੀਗੇ, ਮਰਹੂਮ ਆਗੂ ਡਾਕਟਰ ਰਤਨ ਸਿੰਘ ਅਜਨਾਲਾ ਦੇ ਪੁੱਤਰ ਨੇ, ਜਿਹੜੇ ਵਿਧਾਇਕ ਵੀ ਰਹਿ ਚੁੱਕੇ ਨੇ, ਸੰਸਦੀ ਸਕੱਤਰ ਵੀ ਰਹਿ ਚੁੱਕੇ ਨੇ। ਤੇ ਉਹ ਪਹਿਲਾਂ ਤਾਂ ਅਕਾਲੀ ਦਲ ਛੱਡ ਕੇ ਉਹ ਜਦੋਂ ਬਗਾਵਤ ਹੋਈ ਆਪਦੇ ਪਿਤਾ ਦੇ ਨਾਲ, ਉਹ ਚਲੇ ਗਏ ਸੀਗੇ, ਜਿਹੜਾ ਬਣਾਇਆ ਸੀਗਾ ਇਹਨਾਂ ਨੇ ਪੂਰਾ
ਫਰੰਟ ਬਣਾਤੇ ਹਮ
ਟਕਸਾਲੀ ਅਕਾਲੀ ਦਲ, ਫਿਰ ਉਹਦੇ ਵਿੱਚ ਵੀ ਉਹਨਾਂ ਦਾ ਤੋੜ ਵਿਛੋੜਾ ਹੋ ਗਿਆ, ਕਿਉਂਕਿ ਉਹ ਵੀ ਦੋ ਗਰੁੱਪ ਬਣ ਗਏ, ਸੁਖਦੇਵ ਸਿੰਘ ਢੀਂਡਸਾ ਨਾਲੋਂ ਵੱਖ ਹੋ ਗਏ ਆਪਣੇ ਬਾਪ ਦੇ ਨਾਲ। ਫਿਰ ਉਹਨਾਂ ਦੇ ਬਾਪ ਦੀ ਡੈਥ ਹੋ ਜਾਂਦੀ ਹੈ, ਉਦੋਂ ਪਹਿਲਾਂ ਜਿਹੜਾ ਹੈਗਾ ਉਹ ਅਕਾਲੀ ਦਲ ਸ਼ਾਮਲ ਫਿਰ ਹੋ ਜਾਂਦੇ ਆ। ਫਿਰ ਪਤਾ ਨਹੀਂ ਕਿਉਂ ਜਿਹੜੇ ਹੈਗੇ ਆ ਬੋਨੀ ਅਜਨਾਲਾ ਜੀ ਹੁਣੀ ਫਿਰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਜਾਂਦੇ ਆ। ਜਾਣੀ ਕਿ ਕਹਿਣ ਦਾ ਭਾਵ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਕਾਰਵਾਈ ਰਹੀਆਂ, ਕਿਉਂਕਿ ਜਿਹੜੇ ਅੱਜ ਪੰਜਾਬ ਦੇ ਲੋਕ ਆ ਥੋੜਾ ਜਿਹਾ ਇਹ ਵੀ ਦੇਖਦੇ ਆ ਵੀ ਪਾਰਟੀ ਦਾ ਬੰਦਾ ਜਿਹੜਾ ਹੈਗਾ ਕਿਥਾਂ ਤੇ ਸਟੈਂਡ ਵੀ ਰਹੇ। ਪਰ ਹਾਂ, ਉਹਨਾਂ ਨੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਅੱਜ ਉਹਦੇ ਹੱਕ ਦੇ ਵਿੱਚ, ਸਰਕਾਰ ਦੇ ਵਿਜੀਲੈਂਸ ਦੇ ਹੱਕ ਦੇ ਵਿੱਚ ਜਾ ਕੇ ਬੋਨੀ ਅਜਨਾਲਾ ਨੇ ਬਿਕਰਮ ਸਿੰਘ ਮਜੀਠੀ ਮਜੀਠੀਆ ਦੇ ਖਿਲਾਫ ਆਪਣੀ ਜਾਣਕਾਰੀ ਸਾਂਝੀ ਕੀਤੀ ਆ। ਗਵਾਹ ਜਾਣੀ ਕਿ ਬਣਾਇਆ ਗਿਆ, ਆਪਾਂ ਸੂਤਰ ਦੱਸਦੇ ਆ ਵੀ ਉਹਨੂੰ ਗਵਾਹ ਬਣਾਇਆ ਜਾ ਰਿਹਾ ਵਾ ਬੋਨੀ ਅਜਨਾਲਾ ਨੂੰ। ਇਸੇ ਤਰ੍ਹਾਂ ਹੀ ਬਿਕਰਮ ਮਜੀਠੀਆ ਜਿਹੜੇ ਕਿ ਸੱਤ ਦਿਨ ਦੇ ਰਿਮਾਂਡ ਤੇ ਆ ਵਿਜੀਲੈਂਸ ਥਾਣੇ ਦੇ ਵਿੱਚ ਆ ਇੱਥੇ Mohali ਵਿਖੇ, ਤੇ ਉੱਥੇ ਜਿਹੜਾ ਹੈਗਾ ਉਹਨਾਂ ਦੇ ਪੀਏ, ਸਾਬਕਾ ਪੀਏ ਨੂੰ ਵੀ ਵਿਜੀਲੈਂਸ ਉਹਦੇ ਘਰ ਪਹੁੰਚ ਗਈ ਆ। ਸੂਤਰ ਦੱਸਦੇ ਆ ਵੀ ਉਹਨੂੰ ਵੀ ਪੁੱਛਗਿੱਛ ਕਰਕੇ ਉਹਨੂੰ ਵੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਸਰਕਾਰੀ ਗਵਾਹ ਬਣਾਇਆ ਜਾ ਰਿਹਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਚਾਰ ਚੁਫੇਰੇ ਘੇਰਾ ਪਾ ਲਿਆ, ਕਿਉਂਕਿ ਚਾਹੇ ਈਡੀ ਦੇ ਨਿਰੰਜਨ ਸਿੰਘ ਜਿਹੜੇ ਸਾਬਕਾ ਡਿਪਟੀ ਡਾਇਰੈਕਟਰ ਆ, ਉਹਨਾਂ ਨੇ ਵੀ ਜਿਹੜਾ ਹੈਗਾ ਮੀਡੀਆ ਦੇ ਵਿੱਚ ਸਾਫ਼ ਕਿਹਾ ਵੀ ਮੈਂ ਕਿਸੇ ਸਰਕਾਰਾਂ ਤੇ ਵਿਸ਼ਵਾਸ ਨਹੀਂ ਕਰਦਾ, ਮੇਰਾ ਜਿਹੜਾ ਫਰਜ਼ ਬਣਦਾ, ਜੇ ਮੈਂ ਰਿਟਾਇਰ ਹਾਂ ਤਾਂ ਮੇਰਾ ਇਹ ਫਰਜ਼ ਬਣਦਾ ਵੀ ਮੈਂ ਜਿਹੜਾ ਹੈਗਾ ਜਾਣਕਾਰੀ ਉਹਦਾ ਸਹਿਯੋਗ ਦੇਵਾਂ ਏਜੰਸੀ ਦਾ ਜੇ ਕੋਈ ਜਾਂਚ ਕਰ ਰਹੀ ਹੈ ਚੰਗੇ ਕੰਮ ਲਈ।
ਹੂੰ
ਪਰ ਨਿਰੰਜਨ ਸਿੰਘ ਨੇ ਵੀ ਆਪਣੇ ਜਿਹੜੇ ਹੈਗੀ ਆ ਜਾਣਕਾਰੀ ਉਹਨਾਂ ਨਾਲ ਸਾਂਝੀ ਕੀਤੀ ਆ, ਜਦ ਕਿ ਨਿਰੰਜਨ ਸਿੰਘ ਨੇ ਵੀ ਕਾਫੀ ਲੰਬੀ ਚੌੜੀ ਜਿਹੜੀ ਹੈਗੀ ਆ ਉਹਦੇ ਤੇ ਤਿਆਰੀ ਕੀਤੀ ਸੀ। ਪਰ ਨਿਰੰਜਨ ਸਿੰਘ ਨੇ ਇਹ ਵੀ ਕਿਹਾ ਵੀ ਬਿਕਰਮ ਸਿੰਘ ਮਜੀਠੀਆ ਅਜੇ ਦੋਸ਼ੀ ਨਹੀਂ ਪਾਏ ਗਏ, ਉਹਨਾਂ ਦੀ ਜਾਂਚ ਚੱਲ ਰਹੀ ਆ, ਉਹ ਜਾਂਚ ਸਹਿਯੋਗ ਦੇਣਾ ਚਾਹੀਦਾ।
ਹੂੰ
ਉਹਨਾਂ ਨੇ ਕਿਹਾ ਵੀ ਮੈਂ ਵੀ ਜਦੋਂ ਜਾਂਚ ਕੀਤੀ ਆ ਮੈਂ ਉਹਨੂੰ ਦੋਸ਼ੀ ਨਹੀਂ ਠਹਿਰਾਇਆ, ਮੈਂ ਤਾਂ ਜਾਂਚ ਕਰ ਰਿਹਾ ਸੀ, ਪਰ ਉਹਨੇ ਨਹੀਂ ਸਹਿਯੋਗ ਦਿੱਤਾ, ਉਲਟਾ ਮੇਰੀ ਬਦਲੀ ਕਰਵਾ ਦਿੱਤੀ, ਜਾਂਚ ਅਧੂਰੀ ਰਹਿ ਗਈ।
ਹੂੰ
ਇਸੇ ਤਰ੍ਹਾਂ ਹੀ ਜਿਹੜਾ ਹੈਗਾ ਉਹ ਕਹਿੰਦਾ ਵਿਜੀਲੈਂਸ ਵੀ ਜਾਂਚ ਕਰ ਰਹੀ ਆ, ਜਾਂ ਈਡੀ ਨੇ ਉਹ ਜਿਹੜੀ ਕੀਤੀ ਸੀ ਉਸ ਸਮੇਂ ਜਾਂਚ ਕੀਤੀ ਸੀ, ਪਰ ਜਦੋਂ ਉਹਦੇ ਚਾਰਜ ਸ਼ੀਟ ਦਾਇਰ ਕੀਤੀ ਉਦੋਂ ਦੋਸ਼ੀ ਠਹਿਰਾਇਆ ਜਾਵੇਗਾ। ਪਰ ਉਹ ਕਹਿੰਦਾ ਵੀ ਉਦੋਂ ਪਹਿਲਾਂ ਜੇ ਕਹਿ ਦੇਣਾ ਦੋਸ਼ੀ ਕਿਸੇ ਨੂੰ ਤਾਂ ਉਹਦੇ ਪਰਿਵਾਰ ਤੇ ਵੀ ਜਿਹੜਾ ਕੀ ਬੀਤਦੀ ਹੋਊਗੀ, ਉਸ ਤੇ ਵੀ ਕੀ ਬੀਤਦੀ ਹੋਊ ਜਿੰਨੀ ਦੇਰ ਦੋਸ਼ੀ ਨਹੀਂ। ਪਰ ਇਹ ਆ, ਪਰ ਨਿਰੰਜਨ ਸਿੰਘ ਨੇ ਕਿਹਾ ਵੀ ਜਾਂਚ ਦੇ ਵਿੱਚ ਮੈਂ ਉਹਦਾ ਜਾਣਕਾਰੀ ਸਾਂਝੀ ਕੀਤੀ ਆ ਵੀ ਕਿਵੇਂ ਜਿਹੜਾ ਗੈਂਗਸਟਰਾਂ ਦੇ ਨਾਲ, ਜਿਹੜਾ ਨਸ਼ਾ ਤਸਕਰਾਂ ਦੇ ਨਾਲ ਇਹਨਾਂ ਦੇ ਕਨੈਕਸ਼ਨ ਸੀ। ਇਸੇ ਤਰ੍ਹਾਂ ਹੀ ਜਿਹੜੇ ਹੈਗੇ ਆ ਚਟੋਪਾਧਿਆਏ ਚਟੋਪਾਧਿਆਏ ਜਿਨ੍ਹਾਂ ਨੇ ਰਿਪੋਰਟ ਆਪਣੀ ਇਹਦੇ ਡਰੱਗ ਦੇ ਖਿਲਾਫ ਹਾਂਜੀ, ਹਾਈ ਕੋਰਟ ਦੇ ਵਿੱਚ ਜਿਹੜੀ ਪਈ ਆ, ਭਾਵੇਂ ਉਹ ਸਰਕਾਰ ਦੀ ਮਰਜ਼ੀ ਹੈ ਜਦੋਂ ਮਰਜ਼ੀ ਖੋਲ੍ਹ ਲਵੇ, ਕਿਉਂਕਿ ਹਾਈ ਕੋਰਟ ਨੇ ਤਾਂ ਕਹਿ ਹੀ ਦਿੱਤਾ ਵੀ ਸਰਕਾਰ ਦੇ ਅਧਿਕਾਰ ਖੇਤਰ ਹੇਠ ਆ, ਵੀ ਜਦੋਂ ਸਰਕਾਰ ਮਰਜ਼ੀ ਖੋਲ੍ਹ ਲਵੇ।
ਹੂੰ। ਬਣਾਈ ਸੀ। ਹੂੰ। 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 ਹੂੰ।
ਭਾਵੇਂ ਪਿਛਲੀਆਂ ਸਰਕਾਰਾਂ ਨੇ ਇਹ ਲਾਰਾ ਲਾ ਕੇ ਰੱਖਿਆ ਗਿਆ ਸੀ ਲੋਕਾਂ ਨੂੰ ਗੁੰਮਰਾਹ ਕਰਕੇ ਵੀ ਜਿਹੜੀ ਹੈਗੀ ਆ ਹਾਈ ਕੋਰਟ ਦਾ ਉੱਤੇ ਡੰਡਾ ਵਾ, ਹਾਈ ਕੋਰਟ ਨੇ ਮਰਜ਼ੀ ਤੋਂ ਬਿਨਾਂ ਨਹੀਂ ਇਹ ਜਿਹੀਆਂ ਰਿਪੋਰਟਾਂ ਖੋਲ੍ਹ ਸਕਦੀਆਂ, ਜਿਹਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਰਿਪੋਰਟਾਂ ਤਾਂ ਖੋਲ੍ਹ ਦਿੱਤੀਆਂ, ਪਰ ਚੱਟੋਪਾਧਿਆਏ ਵਾਲੀ ਜਿਹੜੀ ਹੈਗੀ ਆ ਡਰੱਗ ਜਿਹੜੀ ਸਮਗਲਰਾਂ ਵਾਲੀ ਰਿਪੋਰਟ ਆ, ਭੋਲਾ ਡਰੱਗ ਕੇਸ ਨਾਲ ਜੁੜੀ ਹੋਈ, ਰਾਜਜੀਤ ਨਾਲ ਜੁੜੀ ਹੋਈ, ਇਸੇ ਤਰ੍ਹਾਂ ਇੰਦਰਜੀਤ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਆ, ਉਹਦੇ ਨਾਲ ਜੁੜੀ ਹੋਈ ਇੰਸਪੈਕਟਰ ਆ, ਤੇ ਉਹਨਾਂ ਨਾਲ ਜੁੜੀ ਹੋਈ ਕਿ ਜਿਹਦੇ ਕਿ ਕਨੈਕਸ਼ਨ ਹੇਠਾਂ ਤੱਕ ਜੁੜਦੇ ਨੇ ਤੇ ਪੋਲੀਟੀਕਲ ਲੋਕਾਂ ਤੱਕ ਜੁੜਦੇ ਨੇ, ਉਹ ਰਿਪੋਰਟ ਜਿਹੜੀ ਹੈਗੀ ਆ ਦੋ ਖੋਲ੍ਹ ਦਿੱਤੀਆਂ ਭਗਵੰਤ ਮਾਨ ਦੇ ਹੁਕਮਾਂ ਤੇ, ਇੱਕ ਜਿਹੜੀ ਚੱਟੋਪਾਧਿਆਏ ਦੀ ਰਿਪੋਰਟ ਜਿਹੜੀ ਹੈਗੀ ਜੇ ਬਾਕੀ ਆ।
ਹੂੰ। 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 ਹੂੰ।
ਹੁਣ ਇਹ ਦੇਖਾਂਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਰਿਪੋਰਟ ਜਿਹੜੀ ਹੈਗੀ ਆ ਖੋਲ੍ਹਦੇ ਆ ਜਾਂ ਫਿਰ ਉਹਨਾਂ ਤੇ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਹੋਵੇਗਾ ਵੀ ਉਹ ਨਹੀਂ ਖੋਲ੍ਹਦੇ।
ਉਹ ਖੋਲਦੇ ਨਹੀਂ ਆ। ਹੂੰ। ਹੂੰ।
ਜੀ,
ਹੂੰ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।